ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹੀਰੋ ਬਾਰਬਰ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦਿੰਦਾ ਤੇ ਹੁਣ ਵੀ ਵੀਡੀਓ ਤੁਹਾਡੇ ਵਾਸਤੇ ਬਣਾਈ ਹੈ। ਸੋ ਮੇਰੇ ਫੇਸ ਆਪਣਾ YouTube channel ਤੇ ਕਈ ਕਮੈਂਟ ਐਸੇ ਆਏ ਨੇ, ਉਹਨਾਂ ਨੂੰ ਕਮੈਂਟਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਕਈ ਤਾਂ ਮੇਰੇ ਪ੍ਰੋਫੈਸ਼ਨਲ ਹੀ ਕਰਦੇ ਨੇ, ਸੋ ਮੈਂ ਉਹਨਾਂ ਦੇ ਮਤਲਬ ਹੱਸਣ ਨੂੰ ਵੀ ਜੀ ਕਰਦਾ ਤੇ ਤਕਲੀਫ ਇਸ ਗੱਲ ਦੀ ਹੁੰਦੀ ਆ ਵੀ ਉਹਨਾਂ ਦੀ ਮਾਨਸਿਕਤਾ, ਉਹਨਾਂ ਦੇ ਜਿਹੜੇ ਜ਼ਿਹਨ ਨੇ, ਦਿਮਾਗ ਨੇ, ਉਹ ਇਹੋ ਜਿਹਾ ਕੁਛ ਵੀ ਸੋਚ ਸਕਦੇ ਨੇ। ਸੋ ਦੋਸਤੋ, ਮੈਂ ਜਿੱਦਾਂ ਹੇਅਰ ਕੱਟ ਦੀ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਇੱਕ ਨਾ ਦੋਸਤ ਨੇ ਕਮੈਂਟ ਕਰਿਆ ਐਸਾ, ਮੈਂ ਹੁਣ ਤੁਹਾਨੂੰ ਦਿਖਾਊਂਗਾ। ਉਹਦੇ ਤੇ ਲਿਖਿਆ ਹੇਅਰ ਸਪੈਸ਼ਲਿਸਟ, ਉਹਦੇ ਨਾਲ ਉਹਦਾ ਨਾਮ ਵੀ ਹੈ ਮੁੰਡੇ ਦਾ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸੋ ਵੀਡੀਓ ਤੁਹਾਡੇ ਕੰਮ ਦੀ ਹੈ। ਸੋ ਇਹਦੇ ਵਿੱਚ ਕਮੈਂਟ ਮੇਨ ਕੀ ਆਇਆ ਸੀ ਕਿ ਤੁਹਾਡੀਆਂ ਮੁੱਛਾਂ ਮੂਹਰੇ ਵੱਲ ਨੂੰ ਆ ਜਾਂਦੀਆਂ ਨੇ। ਸੋ ਉਹਦੇ ਵਾਸਤੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ, ਤੁਸੀਂ ਕਿਸ ਤਰ੍ਹਾਂ ਡਰਾਇਲ ਕਰਨਾ ਹੈ, ਕਿਸ ਤਰ੍ਹਾਂ ਉਹਨੂੰ ਮੂਵਮੈਂਟ ਕਰਨੀ ਹੈ ਤੇ ਕਿਹੜਾ ਬ੍ਰਸ਼ ਯੂਜ਼ ਕਰਨਾ ਹੈ। ਜੇ ਮੁੱਛ ਤੁਹਾਡੀ ਪਤਲੀ ਹੈ, ਮੋਟੀ ਹੈ, ਉਹਦੇ ਵਾਸਤੇ ਤੁਸੀਂ ਕਿੱਡਾ ਕੁ ਉਹਦਾ ਜਿਹੜਾ ਰਾਊਂਡ ਹੈ ਕਿੱਡਾ ਕੁ ਰੱਖਣਾ ਹੈ, ਸੋ ਕਿਹੜਾ ਡਰਾਇਲ ਯੂਜ਼ ਕਰਨਾ, ਅਕਸਰ ਮੈਂ ਤੁਹਾਨੂੰ ਆਪਣੇ ਚੈਨਲ ਤੇ ਦੱਸਦਾ ਰਹਿਣਾ। ਸੋ ਤੁਸੀਂ ਉਸ ਦੇ ਤਰੀਕੇ ਨਾਲ ਜੇ ਤੁਸੀਂ ਕੰਮ ਕਰੋਗੇ, ਤੁਹਾਡੇ ਮੁੱਛਾਂ ਨੂੰ ਡਰਾਇਲ ਕਰੋਗੇ ਤਾਂ ਉਹ ਮੁੱਛਾਂ ਤੁਹਾਡੀਆਂ ਬਹੁਤ ਦੇਰ ਤੱਕ ਬਹੁਤ ਸੋਹਣੀਆਂ ਤੇ ਕੁੰਡੀਆਂ ਰਹਿਣਗੀਆਂ। ਸੋ ਉਮੀਦ ਆ ਦੋਸਤੋ ਤੁਸੀਂ ਇਸ ਵੀਡੀਓ ਤੋਂ ਸਿੱਖੋਗੇ ਜ਼ਰੂਰ, ਕਿਉਂਕਿ ਇਸ ਨੂੰ ਗੌਰ ਨਾਲ ਦੇਖਿਓ। ਸੋ ਸਭ ਤੋਂ ਪਹਿਲਾਂ ਮੈਂ ਕੀ ਕੀਤਾ, ਇੱਕ ਰਾਊਂਡ ਬੁਰਸ਼ ਲਿਆ। ਰਾਊਂਡ ਬੁਰਸ਼ ਨਾਲ ਜੇਕਰ ਤੁਹਾਡੀ ਮੁੱਛ ਕਿਸ ਤਰ੍ਹਾਂ ਦੀ ਵੀ ਟੇਢੀ ਵਿੰਗੀ ਹੈਗੀ ਹੈ ਤਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਛੋਟਾ ਡਰਾਇਲ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਉਹਦੇ ਵਿੱਚ ਬ੍ਰਸ਼ ਨੂੰ ਹੌਲੀ ਹੌਲੀ ਰੋਟੇਟ ਕਰਦੇ ਜਾਓਗੇ ਤੇ ਡਰਾਇਲ ਲਾਉਂਦੇ ਜਾਓਗੇ। ਡਰਾਇਲ ਜਿਵੇਂ ਜਿਵੇਂ ਤੁਸੀਂ ਲਾਓਗੇ, ਰੋਟੇਟ ਕਰਦੇ ਜਾਓਗੇ, ਉਸ ਤਰੀਕੇ ਨਾਲ ਤੁਹਾਡੀ ਮੁੱਛ ਨੂੰ ਬਹੁਤ ਪਿਆਰੀ ਤੇ ਐਕੂਰੇਸੀ ਦੇ ਵਿੱਚ ਸ਼ੇਪ ਮਿਲ ਜੂਗੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਉਸ ਤੋਂ ਤੁਸੀਂ ਸਿੱਖੋਗੇ। ਮੇਰਾ ਦੱਸਣ ਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਿਸੇ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਕਰ ਰਿਹਾ। ਸੋ ਇਸ ਨੂੰ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਆਪਣੀ ਮੁੱਛਾਂ ਦੇ ਵਿੱਚ ਕੀ ਕਮੀ ਸੀ, ਅਸੀਂ ਕਿਸ ਤਰੀਕੇ ਨਾਲ ਵਟਾ ਦੇਣਾ ਹੈ। ਇੱਕ ਤਾਂ ਆਹ ਐਂਗਲ ਦੇ ਵਿੱਚ ਵਟਾ ਦਿੰਦੇ ਆਪਾਂ, ਇਸ ਐਂਗਲ ਦੇ ਵਿੱਚ ਬਿਲਕੁਲ ਨਾ ਵਟਾ ਦਿਓ, ਕਿਉਂਕਿ ਗਿਆਰਾਂ ਐਂਗਲ ਯਾਨੀ ਕਿ ਇਹ ਹੱਥ ਤੇ ਇਹ ਹੱਥ ਤੇ, ਇਸ ਤਰੀਕੇ ਨਾਲ ਤੁਸੀਂ ਬੜੇ ਪਿਆਰ ਨਾਲ ਮੁੱਛ ਨੂੰ ਫੜਨਾ ਤੇ ਵਟਾ ਦੇਣਾ। ਸੋ ਇਹ ਤਾਂ ਸੌਖਾ ਜਿਹਾ ਇੱਕ ਵਰਕ ਹੈ ਜਿਹਨੂੰ ਸਮਝਣਾ ਪਊਗਾ ਤੁਹਾਨੂੰ, ਕਿਉਂਕਿ ਤੁਸੀਂ ਮੁੱਛਾਂ ਰੱਖੀਆਂ ਨੇ ਸ਼ੌਂਕ ਨਾਲ, ਸਾਡਾ ਕੰਮ ਵੀ ਸ਼ੌਂਕ ਨਾਲ ਹੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਤੁਹਾਡੇ ਮੁੱਛਾਂ ਨੂੰ ਸ਼ੌਂਕ ਨਾਲ ਹੀ ਸੋਹਣੀਆਂ ਤੇ ਖੂਬਸੂਰਤ ਬਣਾਈਏ। ਸੋ ਉਮੀਦ ਆ ਦੋਸਤੋ ਤੁਸੀਂ ਇਸ ਵੀਡੀਓ ਤੋਂ ਸੈਟੀਸਫਾਈਡ ਹੋਵੋਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜਿਨ੍ਹਾਂ ਨੂੰ ਮੁੱਛਾਂ ਦੀ ਪ੍ਰੋਬਲਮ ਹੈ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ, ਇਸ ਕਰਕੇ ਕਿਉਂਕਿ ਉੱਥੇ ਪਹੁੰਚਾਉਣੀ ਤੁਹਾਡਾ ਕੰਮ ਹੈ ਤੇ ਮੈਂ ਆਪਣਾ YouTube ਤੇ ਪਾਉਣਾ ਤਾਂ ਮੈਂ ਆਪਣਾ ਕੰਮ ਆ, ਆਪਣੀ ਜ਼ਿੰਮੇਵਾਰੀ ਨਿਭਾਵਾਂਗਾ, ਨਿਭਾਉਂਦਾ ਰਹਾਂਗਾ ਜਦ ਤੱਕ ਸਾਹ ਨੇ, ਅਸੀਂ ਨਿਭਾਉਂਦੇ ਰਹਾਂਗੇ। ਠੀਕ ਹੈ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਇਸ ਦੀ ਨੀਡ ਹੈ, ਜ਼ਰੂਰਤ ਹੈ। ਸੋ I hope ਤੁਸੀਂ ਇਸ ਮਤਲਬ ਪੁਆਇੰਟ ਨੂੰ ਤੁਸੀਂ ਸਮਝ ਗਏ ਹੋਵੋਗੇ। ਜੇ ਨਹੀਂ ਸਮਝੇ ਤਾਂ ਵੀਡੀਓ ਨੂੰ ਵਾਕਈ ਬੈਕ ਕਰ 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 ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਿਓ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਕਮੈਂਟ ਨਾਲ ਨਾ ਸਾਡਾ ਹੌਸਲਾ ਵੱਧਦਾ ਹੈ, ਕਿਉਂਕਿ ਅਸੀਂ ਗਰਾਊਂਡ ਤੋਂ ਉੱਠੇ, ਵੈਸੇ ਹਰੇਕ ਉੱਠਦਾ, ਹਰੇਕ ਆਪਣੀ ਇੱਕ ਇੱਕ ਕਹਾਣੀ ਲੈ ਕੇ ਲੰਘ ਮਤਲਬ ਵੱਡਾ ਹੁੰਦਾ। ਸੋ ਅਸੀਂ ਵੀ ਉਸੇ ਤਰੀਕੇ ਨਾਲ ਆਏ ਹਾਂ, ਅਸੀਂ ਗਰਾਊਂਡ ਤੋਂ ਚੱਲੇ ਹਾਂ ਤਾਂ ਅਸੀਂ ਕੁਛ ਸਿੱਖਿਆ, ਜਿੰਨਾ ਕੁ ਸਿੱਖਿਆ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੋਸਤੋ ਉਮੀਦ ਹੈ, ਫੇਰ ਮੈਂ ਕਹਿਣਾ ਵੀ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਦਿੰਦੇ ਵੀ ਰਹੋਗੇ ਤੇ ਐਸੇ ਤਰ੍ਹਾਂ ਹੀ ਦੇਖਦੇ ਰਹੋਗੇ। ਤਾਂ ਮੈਂ ਉਮੀਦ ਕਰਦਾ ਮੈਨੂੰ ਇੱਕ ਜਿਹੜਾ ਮੈਂ ਸੋਚਿਆ ਹੋਇਆ, ਖੁੱਲ੍ਹੀਆਂ ਅੱਖਾਂ ਨਾਲ ਮੇਰਾ ਸੁਪਨਾ ਦੇਖਿਆ ਹੋਇਆ, ਉੱਥੇ ਮੈਨੂੰ ਜ਼ਰੂਰ ਪਹੁੰਚਾਓਗੇ। ਤੁਹਾਡੀ ਹੈਲਪ ਦੀ ਲੋੜ ਹੈ, ਇਹ ਸੱਚਾਈ ਹੈ ਮੇਰੀ, ਕੋਈ ਮੈਂ ਤੁਹਾਨੂੰ ਕੋਈ ਬੜੱਪਣ ਸਮਝ ਕੇ ਨਹੀਂ ਕਹਿ ਰਿਹਾ ਵੀ ਮੈਂ ਆਪਣੇ ਇੱਕ ਸਵਾਲਾਂ ਨੂੰ ਜ਼ਿਆਦਾ ਮਤਲਬ ਅਗਰੈਸਿਵ ਹੋ ਕੇ ਨਹੀਂ, ਇੱਦਾਂ ਦਾ ਕੁਛ ਨਹੀਂ। ਮੈਂ ਚਾਹੁੰਦਾ ਵੀ ਮੈਂ ਤੁਹਾਨੂੰ ਕੁਛ ਦੱਸਦਾ ਰਹਾਂ ਤੇ ਤੁਸੀਂ ਉਸ ਤੋਂ ਵੱਧ ਤੋਂ ਵੱਧ ਫਾਇਦਾ ਉਠਾਓ। ਸੋ ਦੋਸਤੋ ਜੇਕਰ ਤੁਹਾਨੂੰ ਵੀਡੀਓ ਫਿਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ, ਆਪਣਾ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਪਤਾ ਲੱਗੇ ਕਿ ਆ ਤੁਹਾਡੇ ਸ਼ਹਿਰ ਸੁਨਾਮ ਦਾ ਇੱਕ ਇੱਕ ਬਾਰਬਰ ਜੋ ਕਿ ਤੁਹਾਨੂੰ ਕੁਛ ਚੰਗਾ ਦੱਸ ਰਿਹਾ, ਤਾਂ ਤੁਸੀਂ ਉਸ ਤੋਂ ਸਮਝੋ। ਠੀਕ ਹੈ ਦੋਸਤੋ, ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਜੇਕਰ ਕਿਸੇ ਨੂੰ ਨੀਡ ਹੁੰਦੀ ਹੈ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਉਸ ਦੇ ਮੁਤਾਬਕ ਤੁਹਾਨੂੰ ਵੀਡੀਓ ਬਣਾ ਤੁਸੀਂ ਮਤਲਬ ਜੇ ਇਸ ਕੋਸ਼ਿਸ਼ ਕਰੋਗੇ ਨਾ ਇਸ ਤਰੀਕੇ ਨਾਲ, ਤਾਂ ਤੁਹਾਡੀ ਮੁੱਛ ਕਦੇ ਵੀ ਅੱਗੇ ਵੱਲ ਨਹੀਂ ਆਊਗੀ। ਸੋ ਤੁਸੀਂ ਦੋ ਉਂਗਲਾਂ ਨਾਲ ਜੇ ਵੱਡਾ ਰਾਊਂਡ ਬਣਾਉਣਾ ਤਾਂ ਦੋ ਉਂਗਲਾਂ ਨਾਲ ਵੀ ਅੱਗੇ ਨੂੰ ਕਰ ਸਕਦੇ ਹੋ ਵਿੱਚ ਪਾ ਕੇ, ਅਤੇ ਉੱਪਰਲੀ ਸਾਈਡ ਮਤਲਬ ਆਹ ਜਿਹੜਾ ਪੋਰਸ਼ਨ ਹੈ ਇੱਥੇ ਤੁਸੀਂ ਹਲਕਾ ਜਿਹਾ ਰਾਊਂਡ ਯਾਨੀ ਕਿ ਅੱਗੇ ਪਿੱਛੇ ਕਰਨੀ ਮੁੱਛ ਜੇ ਇਸ ਤਰੀਕੇ ਨਾਲ। ਜਿੰਨਾ ਵਧੀਆ ਤੁਸੀਂ ਇੱਦਾਂ ਕਰੋਗੇ ਤਾਂ ਇਹ ਜਿਹੜਾ ਲੜ ਆ ਨਾ ਉਹ ਵੀ ਮਤਲਬ ਜੁੜਿਆ ਰਹੂਗਾ ਆਪਸ ਦੇ ਵਿੱਚ। ਜਿੱਦਾਂ ਮਤਲਬ ਉਂਗਲ ਵਿੱਚ ਪਾ ਕੇ ਅਤੇ ਇੱਦਾਂ ਰਾਊਂਡ ਯਾਨੀ ਕਿ ਨਾਲ ਤਾਂ ਮੁੱਛ ਦੇ ਆਲੇ ਦੁਆਲੇ ਮੁੱਛ ਘੁੰਮ ਜਾਂਦੀ ਹੈ ਅਤੇ ਉਹਦੇ ਹਿਸਾਬ ਨਾਲ ਤੁਹਾਡਾ ਮੁੱਛ ਦਾ ਜਿਹੜਾ ਰਾਊਂਡ ਆ ਬਹੁਤ ਦੇਰ ਤੱਕ ਇੱਕ ਸਟੇਬਿਲਟੀ ਨਾਲ ਬਣਿਆ ਰਹਿੰਦਾ। ਮਾੜਾ ਧਿਆਨ ਨਾਲ ਦੇਖ ਲਿਓ ਕਿਉਂਕਿ ਵੀਡੀਓ ਤੁਹਾਡੇ ਕੰਮ ਦੀ ਹੈ। ਜੇਕਰ ਤੁਸੀਂ ਮੁੱਛਾਂ ਦਾ ਸਾਈਜ਼ ਵੱਡਾ ਰੱਖਿਆ ਹੋਇਆ ਚਾਹੇ ਛੋਟਾ, ਪਰ ਮੁੱਛਾਂ ਨੂੰ ਵਟਾ ਦੇਣਾ ਇੱਕ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਯਾਨੀ ਕਿ ਇਸ ਪੁਆਇੰਟ 'ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲ ਜਾਣੇ ਆ। ਸੋ ਜੇਕਰ ਤੁਸੀਂ ਡੇਲੀ ਵੀ ਡਰਾਇਲ ਕਰਦੇ ਹੋ ਤਾਂ ਵੀ ਬਹੁਤ ਈਜ਼ੀ ਹੈ। ਸਾਰਾ ਦਿਨ ਆਪਾਂ ਮੁੱਛਾਂ 'ਤੇ ਹੱਥ ਫੇਰਦੇ ਰਹਿੰਦੇ ਹਾਂ, ਜੇ ਤੁਸੀਂ ਹੱਥ ਸਹੀ ਨਹੀਂ ਫੇਰੋਗੇ ਤਾਂ ਮੁੱਛ ਤੁਹਾਡੀ ਮੂਹਰੇ ਵੱਲ ਨੂੰ ਆਊਗੀ, ਨਾਲੇ ਖਰਾਬ ਹੋ ਜਾਣੀ ਹੈ। ਅੱਛਾ, ਵਾਰੀ ਵਾਰੀ ਹੱਥ ਫੇਰਨ ਨਾਲ ਮੁੱਛ ਤੁਹਾਡੀ ਯਾਨੀ ਕਿ ਵਾਲ ਵੀ ਨਿਕਲ ਜਾਂਦੇ ਨੇ। ਸੋ ਦੇਖੋ ਮੁੱਛਾਂ ਦੀ ਸ਼ੇਪ ਦੇਖ ਲਓ, ਐਕੂਰੇਸੀ 'ਚ ਹੈ ਬਿਲਕੁਲ ਹੀ। ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਬਰੱਸ਼ ਵੀ ਲੈ ਸਕਦੇ ਹੋ ਤੁਸੀਂ, ਰਾਊਂਡ ਬਰੱਸ਼, ਰੋਲਰ ਬਰੱਸ਼, ਕਈ ਤਰ੍ਹਾਂ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਬਰੱਸ਼। ਤਾਂ ਤੁਸੀਂ ਵੀ ਇਸ ਤਰੀਕੇ ਨਾਲ ਜਿਵੇਂ ਮੈਂ ਤੁਹਾਨੂੰ ਵਾਰੀ-ਵਾਰੀ ਦੱਸੀ ਜਾਂਦਾ, ਸੋ ਕਦੇ ਵੀ ਇਹ ਪ੍ਰੋਬਲਮ ਨਹੀਂ ਆਊਗੀ ਜੇਕਰ ਤੁਸੀਂ ਇਹਨੂੰ ਪੂਰੇ ਤਰੀਕੇ ਨਾਲ ਮਤਲਬ ਸਹੀ ਢੰਗ ਨਾਲ, ਯਾਨੀ ਕਿ ਹਲਕੀ ਜਿਹੀ ਬਾਹਰ ਨੂੰ ਖਿੱਚ ਕੇ ਮੁੱਛ। ਆਹ ਦੇਖੋ, ਮੈਂ ਵੀਰੇ ਨੂੰ ਕਿਹਾ ਕਿ ਥੋੜ੍ਹਾ ਜਿਹਾ ਬਾਹਰ ਨੂੰ ਖਿੱਚ ਕੇ ਤੁਸੀਂ ਇਹ ਐਂ ਉਂਗਲਾਂ ਦੇ ਆਲੇ ਦੁਆਲੇ ਘੁਮਾ ਕੇ, ਇਹ ਆਹ ਆਹ ਆਪਸ਼ਨ ਆ ਨਾ ਜਿਹੜੀ, ਇਹ ਆਪਸ਼ਨ ਹੀ ਸਭ ਤੋਂ ਬੈਸਟ ਹੈ ਜੇਕਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸਤੇਮਾਲ ਕਰੋਗੇ। ਦੇਖਿਓ, ਮੇਰਾ ਭਰਾ ਖੁਸ਼ ਹੋ ਗਿਆ ਤੇ ਤੁਸੀਂ ਵੀ ਇਸ ਨੂੰ ਸਮਝ ਲਓਗੇ। ਠੀਕ ਆ ਦੋਸਤੋ, ਵੀਡੀਓ ਤੇ ਬਣੇ ਰਹੋ, ਆਉਣ ਵਾਲੀ ਵੀਡੀਓ ਦਾ ਵੇਟ ਕਰੋ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।